ਆਹ ਬੰਦੇ ਨੇ ਪਲਾਸਟਿਕ ਦੀਆਂ ਬੋਤਲਾਂ ਤੋਂ ਅਜਿਹੀ ਚੀਜ਼ ਬਣਾਤੀ ਕਿ ਲੋਕ ਹੈਰਾਨ ਹਨ। ਆਹ ਚੀਜ਼ ਘੈਂਟ ਆ ਨਾ, ਬੁਰਾ ਜਿਹਾ ਬਣ ਗਿਆ ਹੁਣ, ਹੋਰ ਹੀ ਫੁੱਲ ਜਿਹਾ ਬਣ ਗਿਆ। ਹੁਣ ਇਹਦਾ ਲੱਸਾ ਬਣਾ ਲਿਆ ਗੋਲਾ। ਕਮਾਲ ਆ। ਟੋਪੀ ਬਣਾ ਦੀ ਟੋਪੀ ਹਨਾ, ਸਿਆਲਾਂ ਵਾਲੀ ਟੋਪੀ, ਐਂ ਲੱਗਦਾ ਜਿਵੇਂ ਪਸਮ ਦੀ ਹੁੰਦੀ ਹੈ। ਵਾਹ, ਕਮਾਲ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰ।